ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ।
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਪਾਣੀ ਦਾ ਲੈਵਲ ਵੀ ਠੀਕ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾਂ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਆਗੂ Gurbachan Singh Chabba ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਨ। ਚੱਬਾ ਸਾਹਿਬ, ਤਿੰਨ ਜਿਹੜੇ ਕਾਨੂੰਨ ਨਵੇਂ ਲਿਆਂਦੇ ਗਏ ਨੇ, ਕੀ ਖਾਮੀਆਂ ਕੀ ਨੇ?
ਇਹ ਜਿਹੜੇ ਤਿੰਨ ਫੌਜਦਾਰੀ ਨਵੇਂ ਕਾਨੂੰਨ ਲਿਆਂਦੇ ਆ, ਬਹੁਤ ਖਾਮੀਆਂ ਕੀ, ਪੂਰੇ ਖਾਮੀਆਂ ਨਾਲ ਭਰੇ। ਪਹਿਲੇ ਕਾਨੂੰਨਾਂ ਨਾਲੋਂ ਵੀ ਜਿਹੜੇ ਆ ਇਹ ਖਤਰਨਾਕ ਆ। ਇਸ ਕਰਕੇ ਅਸੀਂ ਜਿਹੜੀ ਮੰਗ ਕਰਦੇ ਵੀ ਤਿੰਨੇ ਫੌਜਦਾਰੀ ਕਾਨੂੰਨ ਜਿਹੜੇ ਆ ਇਹ ਲੋਕਾਂ ਦੇ ਹਾਣ ਦੇ ਨਹੀਂ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ, ਲੋਕਾਂ ਨੂੰ ਗੁਲਾਮੀ ਵੱਲ ਧੱਕਣ ਵਾਸਤੇ ਇਹ ਕਾਨੂੰਨ ਲਿਆਂਦੇ ਗਏ। ਇਸ ਕਰਕੇ ਪੂਰੀ ਤਰ੍ਹਾਂ ਇਹਨਾਂ ਨੂੰ ਰੱਦ ਕੀਤਾ ਜਾਵੇ। ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਲੋਕਾਂ ਦੇ ਹਾਣ ਦੇ ਲਈ, ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਇਹ ਬੜ੍ਹਾਵਾ ਦੇਣ ਵਾਸਤੇ ਲਿਆਂਦੇ ਗਏ। ਲੋਕਾਂ ਦੀ ਬਿਲਕੁਲ ਜਿਹੜੀ ਹੱਕੀ ਆਵਾਜ਼ ਉਠਾਉਣ ਵਾਸਤੇ, ਇਹਨਾਂ ਨੂੰ ਬੰਦ ਕਰਨ ਵਾਸਤੇ ਇਹ ਕਾਨੂੰਨ ਲਿਆਂਦੇ ਗਏ।
ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਸੀ, ਉਦੋਂ ਵੀ ਕਿਸਾਨ ਲਗਾਤਾਰ ਸਵਾ ਸਾਲ ਡਟੇ ਰਹੇ ਸੀ ਦਿੱਲੀ। ਉਸ ਤੋਂ ਬਾਅਦ ਸਵਾ ਸਾਲ ਤੋਂ ਬਾਅਦ ਤੁਸੀਂ ਵਾਪਸ ਪਰਤੇ ਸੋ, ਪਰ ਉਸ ਦੌਰਾਨ ਕਿਸਾਨਾਂ ਦੀ ਸ਼ਹਾਦਤਾਂ ਬੜੀਆਂ ਹੋਈਆਂ ਸੀਗੀਆਂ, ਬਹੁਤ ਨੁਕਸਾਨ ਵੱਡਾ ਹੋਇਆ ਸੀਗਾ।
ਦੇਖੋ ਜੀ, ਲਗਾਤਾਰ ਜਦੋਂ ਮੋਰਚਾ ਸੰਘਰਸ਼ ਜਾਣਾ ਤੇ ਸ਼ਹਾਦਤਾਂ ਹੁੰਦੀਆਂ ਵਾ। ਉਦੋਂ ਵੀ ਸਾਡੇ ਜਿਹੜਾ ਵਾ 750 ਦੇ ਕਰੀਬ ਜਿਹੜਾ ਕਿਸਾਨਾਂ ਨੇ ਸ਼ਹੀਦੀਆਂ ਪਾਈਆਂ ਸੀਗੀਆਂ, ਪਰ ਮੋਦੀ ਸਰਕਾਰ ਤੋਂ ਕਾਨੂੰਨ, ਤਿੰਨੇ ਖੇਤੀ ਕਾਲੇ ਕਾਨੂੰਨ ਵਾਪਸ ਕਰਵਾ ਕੇ ਫਿਰ ਵਾਪਸ ਮੁੜੇ ਸੀ। ਤੇ ਇਸ ਵਾਰ ਵੀ ਜਿਹੜੇ ਇਹ ਕਾਨੂੰਨ ਆਪਣਾ ਹੱਕੀ ਮੰਗਾਂ ਨੂੰ ਲੈ ਕੇ, ਐਮਐਸਪੀ ਦੇ ਕਰਜ਼ਾ ਮਾਫੀ, ਦੂਜੀਆਂ ਮੰਗਾਂ ਲੈ ਕੇ ਆ ਸ਼ੰਭੂ, ਖਨੌਰੀ, ਹਰਿਆਣੇ ਦੇ ਬਾਰਡਰਾਂ ਤੇ ਬੈਠੇ ਆ। ਅੱਜ ਵੀ ਸਾਡੇ ਲਗਭਗ 27 ਕਿਸਾਨ ਜਿਹੜੇ ਸ਼ਹੀਦੀਆਂ ਪਾ ਚੁੱਕੇ ਆ। ਇੱਕ 21-22 ਸਾਲ ਦਾ ਨੌਜਵਾਨ ਸ਼ੁਭਕਰਨ ਸਿੰਘ, ਜਿਹਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਬਹੁਤ ਸਾਰੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਜ਼ਖਮੀ ਹੋਏ ਆ। ਉਹ ਮੰਗ ਜਿਹੜੀ ਆ ਕਰ ਰਹੇ ਵੀ ਜਿਹੜੀਆਂ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਸੀ, ਉਹਨੂੰ ਜਿਹੜਾ ਵਾ ਲਾਗੂ ਕੀਤਾ ਜਾਵੇ। ਇਹਦੇ ਵਿੱਚ ਜਿਹੜੇ ਆ ਤਿੰਨ ਫੌਜਦਾਰੀ ਕਾਨੂੰਨ ਆ ਗਏ ਆ, ਇਹ ਵੀ ਨਾਲ ਸਾਡੀ ਮੰਗ ਹੈ ਵੀ ਇਹਨੂੰ ਫੌਰਨ ਜਿਹੜਾ ਰੱਦ ਕੀਤਾ ਜਾਵੇ। ਸਾਨੂੰ ਵਾਰਾ ਨਹੀਂ ਖਾਂਦੀ। ਤੁਸੀਂ ਸਾਡੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਹੋ। ਇਹ ਦੇਸ਼ ਦੇ ਲੋਕ ਜਿਹੜੇ ਕਦੇ ਵੀ ਇਹਨੂੰ ਬਰਦਾਸ਼ਤ ਜਿਹੜਾ ਉਹ ਨਹੀਂ ਕਰਨਗੇ। ਪਹਿਲੇ ਤਿੰਨ ਕਾਲੇ ਕਾਨੂੰਨਾਂ ਦੀ ਤਰ੍ਹਾਂ ਜਿਹੜਾ ਇਹਨੂੰ ਵੀ ਵਾਪਸ ਕਰਵਾ ਕੇ।
ਜੇ ਤੁਹਾਡੀ ਆਵਾਜ਼ ਦਿੱਲੀ ਤੱਕ ਨਹੀਂ ਪਹੁੰਚਦੀ ਤਾਂ ਫਿਰ ਉਸ ਤੋਂ ਬਾਅਦ ਕੀ ਅਗਲਾ ਆਉਣ ਵਾਲਾ ਕੀ ਇਲੈਕਸ਼ਨ ਹੈ?
ਬਿਲਕੁਲ ਜੀ, ਸਾਡੀ ਆਵਾਜ਼ ਦਿੱਲੀ ਕੀ, ਸਾਡੀ ਪੂਰੀ ਦੇਸ਼ਾਂ ਵਿਦੇਸ਼ਾਂ 'ਚ ਆਵਾਜ਼ ਪਹੁੰਚ ਰਹੀ ਆ। ਪੂਰੇ ਦੇਸ਼ ਦੁਨੀਆ ਦੇ ਲੋਕ ਜਿਹੜੇ ਸਾਡੇ ਮੋਰਚੇ ਨਾਲ ਉਹ ਜਿਹੜੇ ਆ ਪੂਰੀ ਤਰ੍ਹਾਂ ਸਹਿਮਤ ਆ, ਉਹ ਇਹਨੂੰ ਸਪੋਰਟ ਵੀ ਕਰ ਰਹੇ ਆ ਤੇ ਪੂਰੇ ਦੂਜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਵਾਜ਼ ਜਿਹੜੀ ਹੈ ਪਹੁੰਚ ਰਹੀ ਆ। ਇਕੱਲੇ ਪੰਜਾਬ 'ਚ ਨਹੀਂ, ਸਰਕਾਰ ਤਾਂ ਇਹਨੂੰ ਪੰਜਾਬ ਦਾ ਅੰਦੋਲਨ ਜਿਹੜਾ ਵਾ ਬਣਾਉਣ ਤੇ ਵਿਖਾਉਣ ਦੇ ਵਿੱਚ ਜਿਹੜਾ ਵਾ ਉਹ ਲੱਗੀ ਹੋਈ ਆ, ਰੁੱਝੀ ਹੋਈ, ਪਰ ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ, ਨਾ ਹਰਿਆਣੇ ਦਾ ਵਾ, ਇਹ ਪੂਰੀ ਦੁਨੀਆ ਦਾ ਅੰਦੋਲਨ ਆ, ਕਿਉਂਕਿ ਇਹ ਸਾਡੀ ਜਿਹੜੀ ਆ ਇਹ ਹੱਕ ਸੱਚ ਦੀ ਲੜਾਈ ਆ, ਅਣਖ ਦੀ ਲੜਾਈ ਆ, ਸਾਡੇ ਜਿਹੜੇ ਆ ਖੇਤੀ ਦੀ ਕਿਸਾਨੀ ਦੀ ਲੜਾਈ ਆ, ਸਾਡੀ ਨੌਜਵਾਨੀ ਦੀ ਲੜਾਈ ਆ। ਇਸ ਕਰਕੇ ਇਹਨੂੰ ਅਸੀਂ ਹਰ ਹਾਲਤ ਵਿੱਚ ਜਿਹੜਾ ਵਾ ਜਿੱਤਾਂਗੇ, ਚਾਹੇ ਮੋਰਚਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਹਰਿਆਣਾ ਦੇ ਜਿੰਨਾ ਚਿਰ ਵੀ ਲੰਬਾ ਚਲਾਉਣਾ ਪਿਆ, ਲੰਬੀ ਦਾ ਤੇ ਅਸੀਂ ਚੱਲਾਂਗੇ, ਸਾਲਾਂ ਸਾਲ ਜਿੰਨਾ ਚਲਾਉਣਾ ਪਿਆ ਅਸੀਂ ਮੋਰਚਾ ਚਲਾਵਾਂਗੇ।
ਅੱਜ ਦਾ ਦਿਹਾੜਾ ਹੀ ਕਿਉਂ ਮਿੱਥਿਆ ਗਿਆ ਜੀ ਇਹ?
ਦੇਖੋ, ਇਹ 15 ਅਗਸਤ ਆ, ਜਿੱਥੇ ਸਾਡੇ ਦੇਸ਼ ਦੇ ਹਾਕਮ ਇਹ ਕਹਿ ਕੇ ਦਰਸਾਉਣਾ ਚਾਹੁੰਦੇ, ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਅੱਜ ਲੋਕ ਦੇਸ਼ ਆਜ਼ਾਦ ਹੋਇਆ ਵਾ, ਪਰ ਕਿੱਥੇ ਦਾ ਆਜ਼ਾਦ ਹੋਇਆ? ਜੇ ਆਜ਼ਾਦ ਹੋਇਆ ਹੁੰਦਾ ਤਾਂ ਆਹ ਲੱਖਾਂ ਟਰੈਕਟਰ ਜਿਹੜੇ ਆ ਸੜਕਾਂ ਤੇ ਉਤਰੇ, ਇਹਨਾਂ ਨੂੰ ਸੜਕਾਂ ਤੇ ਉਤਰਨਾ ਕਿਉਂ ਪੈਂਦਾ? ਇਹ ਗੁਲਾਮੀ ਦਾ ਅਹਿਸਾਸ ਕਰਾ ਰਹੇ ਆ। ਲੋਕਾਂ ਦੀ ਹੱਕ ਦੀ ਆਵਾਜ਼ ਹੀ ਨਹੀਂ ਸੁਣੀ ਜਾਂਦੀ। ਇੱਥੇ ਕਾਰਪੋਰੇਟ ਸਾਡੇ ਉੱਤੇ ਜਿਹੜਾ ਕਬਜ਼ ਹੋ ਰਿਹਾ ਤੇ ਲੋਕ ਜਿਹੜਾ ਕਿਸੇ ਕੋਲ ਰੁਜ਼ਗਾਰ ਨਹੀਂ ਆ, ਕਿਸੇ ਕੋਲ ਨੌਕਰੀ ਨਹੀਂ ਗਾ, ਖਾਣ ਵਾਸਤੇ ਉਹਦੇ ਕੋਲ ਘਰ ਦਾਣੇ ਨਹੀਂ, ਲੋਕਾਂ ਦੀ ਸਿਰ ਤੇ ਛੱਤ ਨਹੀਂ ਗਾ। ਇੱਕ ਬੰਨੇ ਮੋਦੀ ਸਾਹਿਬ ਕਹਿੰਦੇ 80 ਕਰੋੜ ਲੋਕਾਂ ਨੂੰ ਅਸੀਂ ਮੁਫਤ ਅਨਾਜ ਦੇ ਰਹੇ ਹਾਂ। ਜੇ 80 ਕਰੋੜ ਲੋਕਾਂ ਨੂੰ ਅਨਾਜ ਦੇ ਰਹੇ ਤਾਂ ਫਿਰ ਕਿਹੜੀ ਆਜ਼ਾਦੀ ਦੀ ਗੱਲ ਕਰ ਰਹੇ? ਆਜ਼ਾਦੀ ਤਾਂ ਹੁੰਦੀ ਆ ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਇਨਸਾਫ ਮਿਲੇ, ਬਰਾਬਰ ਦਾ ਅਧਿਕਾਰ ਮਿਲੇ, ਸਾਰੇ ਜਿਹੜਾ ਸੁੱਖ ਦੀ ਨੀਂਦ ਸੌਣ, ਸਾਰਿਆਂ ਕੋਲ ਜਿਹੜਾ ਵਾ ਆਪਣੇ ਰੁਜ਼ਗਾਰ ਹੋਣ ਤੇ ਸੁੱਖ ਸ਼ਾਂਤੀ ਨਾਲ ਕਮਾ ਕੇ ਖਾਣ, ਉਹਨੂੰ ਆਜ਼ਾਦੀ ਕਿਹਾ ਜਾਂਦਾ। ਇਹਨੂੰ ਆਜ਼ਾਦੀ ਜਿਹੜੀ ਆ ਇਹ ਨਹੀਂ ਬਣੀ। ਇਹ 1% ਜਿਹੜੇ ਕਾਰਪੋਰੇਟ ਘਰਾਣੇ ਆ, ਧਨਾਢ ਲੋਕ, ਇਹ ਉਹਨਾਂ ਦੀ ਆਜ਼ਾਦੀ ਹੈ।
ਤੇ ਭਾਜੀ, ਕਾਨੂੰਨ ਤਾਂ ਸਾਰੇ ਦੇਸ਼ 'ਚ ਲਾਗੂ ਹੋਣੇ ਨੇ ਤੇ ਕਿਸਾਨ ਹੀ ਕਿਉਂ ਝੰਡਾ ਚੱਕਦੇ ਨੇ, ਬਾਕੀ ਲੋਕਾਂ ਦਾ ਸਾਥ ਮਿਲ ਰਿਹਾ ਹੈ?
ਕਿਸਾਨ ਹਮੇਸ਼ਾ ਹੀ ਜਦੋਂ ਦੇਸ਼ ਤੇ ਕੋਈ ਵਿਪਤਾ ਬਣੀ ਆ, ਚਾਹੇ ਦੇਸ਼ ਦੇ ਬਾਰਡਰਾਂ ਤੋਂ ਹੋਵੇ ਜਾਂ ਕੁਛ ਆ, ਉਦੋਂ ਵੀ ਵੱਧ ਚੜ ਕੇ ਪੰਜਾਬੀਆਂ ਨੇ ਸਭਾ ਦੇ ਉੱਤੇ ਵੀ ਜਿਹੜਾ ਪੰਜਾਬ ਦਾ ਕਿਸਾਨ ਹੈ, ਕਿਉਂਕਿ ਇਹ ਜਾਗਿਆ ਹੋਇਆ ਵਾ, ਇਹਨੂੰ ਸਾਰਾ ਪਤਾ ਵਾ। ਇਸ ਕਰਕੇ ਜਦੋਂ ਕੋਈ ਵਿਪਤਾ ਆਉਂਦੀ ਆ ਜਾਂ ਕੋਈ ਇਹੋ ਜਿਹਾ ਕਾਨੂੰਨ ਆਉਂਦਾ ਜਿਹੜਾ ਆਮ ਆਵਾਮ ਵਾਸਤੇ ਮਾੜਾ ਹੋਵੇ, ਤਾਂ ਹਮੇਸ਼ਾ ਕਿਸਾਨ ਜਿਹੜਾ ਉਹਦੀ ਆਵਾਜ਼ ਚੁੱਕਦਾ ਤੇ ਚੁੱਕਦਾ ਰਹੂਗਾ।
ਸਮਝਦੇ ਹੋ ਕੇਂਦਰ ਸਰਕਾਰ ਜਿਹੜੀ ਕਿ ਤੁਹਾਡੀਆਂ ਡਿਮਾਂਡ ਜਿਹੜੀਆਂ ਤੁਸੀਂ ਮੰਨ ਲੈਣਗੀ?
ਮਨਵਾ ਕੇ ਛੱਡਾਂਗੇ ਜੀ, ਇਹ ਤੁਸੀਂ ਵੇਖਿਆ 2021 ਦੇ ਵਿੱਚ ਮੋਰਚਾ ਲੱਗਿਆ, ਤਿੰਨ ਕਾਲੇ ਕਾਨੂੰਨ ਜਿਹੜੀ ਕਹਿੰਦੇ ਸੀ ਮੋਦੀ ਹੈ ਤੋਂ ਮੁਮਕਿਨ ਹੈ, ਇਹ ਵਾਪਸ ਹੋਣ ਵਾਲੇ ਨਹੀਂ। ਤੇ ਮੋਦੀ ਸਰਕਾਰ ਨੂੰ 19 ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਆਪ ਐਲਾਨ ਕਰਕੇ ਤੇ ਮੰਨਣਾ ਪਿਆ ਤੇ ਦੇਸ਼ ਦੇ ਕਿਸਾਨਾਂ ਕੋਲ ਜਿਹੜੀ ਆ ਮੁਆਫੀ ਮੰਗਣੀ ਪਈ ਕਿ ਮੈਂ ਇਹ ਕਾਨੂੰਨ ਜਿਹੜੇ ਆ ਵਾਪਸ ਲੈਣਾ ਵਾ। ਇਸੇ ਤਰ੍ਹਾਂ ਹੀ ਅੱਜ ਦੇਸ਼ ਦੀ ਜਨਤਾ ਜਾਗੇ, ਹੱਕਾਂ ਵਾਸਤੇ ਸੜਕਾਂ ਤੇ ਉਤਰੇ, ਇੱਕ ਆਪਣੇ ਹੱਕਾਂ ਵਾਸਤੇ ਪ੍ਰੋਟੈਸਟ ਕਰੇ, ਤਾਂ ਇਹ ਦੇਸ਼ ਦੀ ਜਿਹੜੀ ਆ ਸਰਕਾਰ ਇਹਨੂੰ ਸੁਣਨਾ ਪੈਂਦਾ। ਦੇਸ਼ ਦੀ ਸਰਕਾਰਾਂ ਕਦੇ ਵੱਡੀਆਂ ਨਹੀਂ ਹੁੰਦੀਆਂ, ਲੋਕ ਵੱਡੇ ਹੁੰਦੇ। ਅੱਜ ਤੁਸੀਂ ਵੇਖ ਸਕਦੇ ਲੱਖਾਂ ਟਰੈਕਟਰ ਸਾਡੇ ਦੇਸ਼ ਦੇ ਵਿੱਚ ਜਿਹੜਾ ਵਾ ਉਹ ਸੜਕਾਂ ਤੇ ਉਤਰਿਆ ਪਿਆ, ਬਹੁਤ ਵੱਡਾ ਹਜ਼ਾਰਾਂ ਦੀ ਗਿਣਤੀ 'ਚ ਅਟਾਰੀ ਤੋਂ ਚੱਲ ਕੇ ਅੱਜ ਗੋਲਡਨ ਗੇਟ ਤੇ ਇਹ ਕਾਫਲਾ ਸਾਡਾ ਆ।
ਮਿਹਰਬਾਨੀ। ਤਾਂ ਬਿਲਕੁਲ ਜੀ, ਤਿੰਨ ਖੇਤੀ ਕਾਨੂੰਨਾਂ ਦੀ ਤਰਜ਼ ਤੇ ਜਿਹੜੇ ਕਿ ਇਹ ਕਾਨੂੰਨ ਵੀ ਖਾਰਜ ਕਰਵਾ ਕੇ ਹੀ ਰਹਾਂਗੇ, ਇਹ ਕਿਸਾਨਾਂ ਦਾ ਆਖਣਾ ਹੈ, ਕਿਉਂਕਿ ਜਿਹੜੇ ਕਿ ਇਹ ਤਿੰਨ ਕਾਨੂੰਨ ਲਿਆਂਦੇ ਗਏ ਨੇ ਫੌਜਦਾਰੀ ਕਾਨੂੰਨ, ਕਹਿੰਦੇ ਨੇ ਵੀ ਇਹ ਦੇਸ਼ ਦੀ ਜਨਤਾ ਦੇ ਹੱਕ ਵਿੱਚ ਨਹੀਂ ਨੇ। ਇਸ ਕਰਕੇ ਅੱਜ ਕਿਸਾਨਾਂ ਵੱਲੋਂ 15 ਅਗਸਤ ਦੇ ਮੌਕੇ ਤੇ ਜਿੱਥੇ ਕਿ ਟਰੈਕਟਰ ਮਾਰਚ ਕੱਢਿਆ ਗਿਆ ਅਟਾਰੀ ਤੋਂ ਲੈ ਕੇ ਗੋਲਡਨ ਗੇਟ ਤੱਕ, ਤਸਵੀਰਾਂ ਤੁਹਾਡੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹੁਣ ਆਪਣੀ ਆਖਰੀ ਪੜਾਅ ਤੇ ਪਹੁੰਚ ਚੁੱਕੇ ਨੇ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ, ਜਿੱਥੇ ਕਿ ਹੁਣ ਇੱਥੇ ਤਿੰਨ ਨਵੇਂ ਜਿਹੜੇ ਫੌਜਦਾਰੀ ਕਾਨੂੰਨ ਹੈ ਉਹਨਾਂ ਦੀਆਂ ਕਾਪੀਆਂ ਵੀ ਫੂਕੀਆਂ ਗਈਆਂ ਨੇ ਔਰ ਡਿਮਾਂਡ ਤਾਂ ਇਹੀ ਕੀਤੀ ਜਾ ਰਹੀ ਹੈ ਇਹ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਨੇ ਉਹ ਵਾਪਸ ਲਿੱਤੇ ਜਾਣ, ਨਹੀਂ ਤਾਂ ਹੋਰ ਵੀ ਤਿੱਖਾ ਸੰਘਰਸ਼ ਕਰਨ ਦਾ ਐਲਾਨ ਵੀ ਜਿਹੜਾ ਕਿ ਉਹ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਤਾਂ ਦੇਖਣਾ ਹੋਵੇਗਾ ਕੇਂਦਰ ਸਰਕਾਰ ਇਹ ਜਿਹੜੇ ਤਿੰਨ ਨਵੇਂ ਫੌਜਦਾਰੀ ਕਾਨੂੰਨ ਲਿਆਉਂਦੇ ਨੇ ਇਹਨਾਂ ਤੇ ਹੁਣ ਆਪਣਾ ਸਟੈਂਡ ਕੀ ਸਪਸ਼ਟ ਕਰਦੀ ਹੈ, ਇਹਨਾਂ ਨੂੰ ਵਾਪਸ ਲੈਂਦੀ ਹੈ ਜਾਂ ਨਹੀਂ। DainikSavera ਲਈ ਸਿਕੰਦਰ ਪਸਰੀਚਾ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।